ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ 22 ਸਤੰਬਰ ਤੋਂ ਨਵਰਾਤਰਿਆਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਨਵਰਾਤਰਿਆਂ ਦੇ ਵਿੱਚ ਨਵਰਾਤਰਿਆਂ ਦੀ recipe ਚੱਲਦੀ ਹੈ, ਜੋ ਕਿ ਬਿਲਕੁਲ ਸ਼ੁੱਧ ਸਾਤਵਿਕ ਹੁੰਦੀ ਹੈ। ਤੇ ਇਸੇ ਸਿਲਸਿਲੇ ਵਿੱਚ ਮੈਂ ਤੁਹਾਡੇ ਵਾਸਤੇ ਨਵਰਾਤਰੇ ਸਪੈਸ਼ਲ recipe ਲੈ ਕੇ ਆਇਆ ਹਾਂ ਤੇ ਪਹਿਲੀ recipe ਤੁਹਾਨੂੰ ਦਿਖਾ ਰਿਹਾ ਹਾਂ। ਇਹ ਹੈ ਜੀ ਕੁੱਟੂ ਦੇ ਆਟੇ ਦੀ ਕੜ੍ਹੀ, ਯਾਨੀ ਕਿ ਪੰਜਾਬੀ ਦੇ ਵਿੱਚ ਜਿਸ ਨੂੰ ਆਪਾਂ ਦੜਊਆਂ ਦਾ ਆਟਾ ਕਹਿ ਦਿੰਦੇ ਹਾਂ, ਦੜਊਆਂ ਦੇ ਆਟੇ ਦੀ ਕੜ੍ਹੀ। ਇਸ ਦੀ ਵੀ ਕੜ੍ਹੀ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ, ਕਿਉਂਕਿ ਨਵਰਾਤਰਿਆਂ ਦੇ ਵਿੱਚ ਜ਼ਿਆਦਾਤਰ ਮਿੱਠਾ ਹੀ ਖਾਧਾ ਜਾਂਦਾ, ਪਰ ਕੁਛ ਨਮਕੀਨ ਹੋ ਜੇ ਤਾਂ ਫਿਰ ਕਹਿਣਾ ਹੀ ਕੀ ਹੈ। ਤੇ ਆਓ ਇਸ ਦੀ recipe ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, PUNJABIYA DA TADKA YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਮੈਂ ਅੱਜ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਇਆ ਕੁੱਟੂ ਦੇ ਆਟੇ ਦੀ ਕੜ੍ਹੀ, ਜੋ ਕਿ ਨਵਰਾਤਰਿਆਂ ਦੇ ਵਿੱਚ ਖਾਧੀ ਜਾਂਦੀ ਹੈ। ਤੇ ਇਸ ਦੀ ਸ਼ੁਰੂਆਤ ਕਰਦੇ ਹਾਂ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੁਝ ਨਵਰਾਤਰਿਆਂ ਦੇ ਵਿੱਚ ਕੁਝ ਲੋਕ ਕਿਸੇ ਚੀਜ਼ ਦਾ ਵਰਤੋਂ ਕਰਦੇ ਹੁੰਦੇ ਨੇ ਤੇ ਕਿਸੇ ਦੀ ਨਹੀਂ ਕਰਦੇ ਨੇ। ਮੇਰੀਆਂ recipe ਦੇ ਵਿੱਚ ਜੇ ਕੋਈ ਤੁਸੀਂ ਕੋਈ ਐਸੀ ਆਈਟਮ ਹੈ ਜਿਸ ਦੀ ਵਰਤੋਂ ਨਹੀਂ ਕਰਦੇ ਤੇ ਕਿਰਪਾ ਉਸ ਨੂੰ ਸਕਿਪ ਜ਼ਰੂਰ ਕਰ ਦੇਣਾ। ਮੇਰੇ ਕਹੇ ਦੇ ਮੁਤਾਬਕ ਉਸ ਅਨਾਜ ਨੂੰ ਤੁਸੀਂ ਨਾ ਖਾਣਾ, ਤੁਸੀਂ ਆਪਣੇ ਮੁਤਾਬਕ ਉਸ ਨੂੰ ਸਕਿਪ ਕਰ ਦੇਣਾ ਜੇ ਕੋਈ ਚੀਜ਼ ਤੁਸੀਂ ਨਹੀਂ ਖਾਂਦੇ ਨਵਰਾਤਰਿਆਂ ਦੇ ਵਿੱਚ।